Canada Border Services Agency ਨੇ ਕਾਗਜ਼ ਦੀਆਂ ਪਲੇਟਾਂ ਦੀ ਜਾਂਚ ਦਾ ਐਲਾਨ ਕਰਨਾ ਸ਼ੁਰੂ ਕਰ ਦਿੱਤਾ ਹੈ, ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਚੀਨ ਕੁਝ ਕਿਸਮਾਂ ਦੇ ਡਿਸਪੋਜ਼ੇਬਲ ਕਾਗਜ਼ ਦੀਆਂ ਪਲੇਟਾਂ, ਕਟੋਰੇ ਭੇਜ ਰਿਹਾ ਹੈ, ਜੋ ਕੈਨੇਡੀਅਨ ਉਦਯੋਗ ਨੂੰ ਨੁਕਸਾਨ ਪਹੁੰਚਾ ਰਹੇ ਨੇ। ਇਹ ਐਲਾਨ ਸੋਸ਼ਲ ਮੀਡੀਆ ਉੱਤੇ ਹਾਸੇ ਦਾ ਪਾਤਰ ਬਣ ਗਿਆ, ਕਿਉਂਕਿ ਲੋਕਾਂ ਨੇ ਮਜ਼ਾਕ ਉਡਾਉਂਦੇ ਹੋਏ ਜਵਾਬ ਦਿੱਤਾ ਹੈ ਕਿ ਉਹ ਹੁਣ ਬਹੁਤ ਸੁਰੱਖਿਅਤ ਮਹਿਸੂਸ ਕਰ ਰਹੇ ਨੇ, ਕਿਉਂਕਿ ਮਾਰਕ ਕਾਰਨੀ ਸਰਕਾਰ ਨੇ ਫੈਂਟਾਨਿਲ, ਗੈਰ ਕਾਨੂੰਨੀ ਬੰਦੂਕਾਂ ਦੀ ਬਜਾਏ ਕਾਗਜ਼ ਦੀਆਂ ਪਲੇਟਾਂ ਵੱਲ ਧਿਆਨ ਦਿੱਤਾ ਹੈ। ਏਜੰਸੀ ਨੇ ਆਪਣੀ ਇੱਕ ਪੋਸਟ ਵਿੱਚ ਕਿਹਾ ਹੈ ਕਿ CBSA ਦੀ ਜਾਂਚ CKF Inc ਦੁਆਰਾ ਦਾਇਰ ਕੀਤੀ ਗਈ ਸ਼ਿਕਾਇਤ ਤੋਂ ਬਾਅਦ ਕੀਤੀ ਗਈ ਹੈ। ਸ਼ਿਕਾਇਤਕਰਤਾ ਦਾ ਦੋਸ਼ ਹੈ ਕਿ ਡੰਪ ਕੀਤੇ ਗਏ ਆਯਾਤ ਦੀ ਮਾਤਰਾ ਵਿੱਚ ਵਾਧੇ ਦੇ ਨਤੀਜੇ ਵਜੋਂ ਉਹਨਾਂ ਨੂੰ ਕੀਮਤ ਦੇ ਵਿੱਚ ਕਮੀ, ਕੀਮਤ ਵਿੱਚ ਗਿਰਾਵਟ, ਵਿਕਰੀ ਵਿੱਚ ਕਮੀ, ਬਾਜ਼ਾਰ ਹਿੱਸੇਦਾਰੀ ਵਿੱਚ ਕਮੀ, ਸ਼ੁੱਧ ਆਮਦਨ ਅਤੇ ਮੁਨਾਫੇ ਦੇ ਵਿੱਚ ਕਮੀ, ਸਮਰੱਥਾ ਦੀ ਵਰਤੋਂ ਦੇ ਵਿੱਚ ਕਮੀ ਅਤੇ ਰੁਜ਼ਗਾਰ ਦੇ ਵਿੱਚ ਕਮੀ ਦੇ ਰੂਪ ਦੇ ਵਿੱਚ ਭੌਤਿਕ ਨੁਕਸਾਨ ਹੋਇਆ। ਇਹਦੇ ਵਿੱਚ ਅੱਗੇ ਕਿਹਾ ਗਿਆ ਕਿ CBSA ਅਤੇ ਕੈਨੇਡੀਅਨ ਇੰਟਰਨੈਸ਼ਨਲ ਟ੍ਰੇਡ ਟ੍ਰਿਬਿਊਨਲ ਦੋਵੇਂ ਜਾਂਚ ਦੇ ਵਿੱਚ ਭੂਮਿਕਾ ਨਿਭਾਉਂਦੇ ਨੇ ਤੇ CITT ਇਹ ਨਿਰਧਾਰਤ ਕਰਨ ਦੇ ਲਈ ਇੱਕ ਮੁੱਢਲੀ ਜਾਂਚ ਸ਼ੁਰੂ ਕਰੇਗਾ ਕਿ ਦਰਾਮਦ ਕੈਨੇਡੀਅਨ ਉਤਪਾਦਕਾਂ ਨੂੰ ਨੁਕਸਾਨ ਪਹੁੰਚਾ ਰਹੇ ਨੇ ਅਤੇ 15 ਦਸੰਬਰ 2025 ਤੱਕ ਇਹ ਫੈਸਲਾ ਜਾਰੀ ਕਰੇਗਾ। ਇਸ ਦੇ ਨਾਲ ਹੀ CBSA ਜਾਂਚ ਕਰੇਗਾ ਕਿ ਦਰਾਮਦਾਂ Canada ਦੇ ਵਿੱਚ ਅਨੁਚਿਤ ਕੀਮਤਾਂ ਉੱਤੇ ਵੇਚ ਰਹੀਆਂ ਜਾ ਰਹੀਆਂ ਨੇ ਜਾਂ ਫਿਰ ਸਬਸਿਡੀ ਦਿੱਤੀ ਜਾ ਰਹੀ ਹੈ ਅਤੇ 13 ਜਨਵਰੀ 2026 ਤੱਕ ਇੱਕ ਮੁੱਢਲੀ ਫੈਸਲਾ ਲਵੇਗਾ। ਕੰਜ਼ਰਵੇਟਿਵ ਨੇਤਾ ਸ਼ੁਭ ਮਜ਼ੂਮਦਾਰ ਦੇ ਵੱਲੋਂ ਇਸ ਅਜੀਬ ਜਾਂਚ ਨੂੰ ਲੈ ਕੇ ਪੋਸਟ ਕੀਤਾ ਗਿਆ ਹੈ, ਕਾਗਜ਼ ਪਲੇਟਾਂ ਫੈਂਟਾਨਿਲ ਨਹੀਂ, ਸੁਰੱਖਿਆ ਸਰਹੱਦਾਂ ਨਹੀਂ, ਸਾਡੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਬੰਦੂਕਾਂ ਨੂੰ ਆਉਣ ਤੋਂ ਨਹੀਂ ਰੋਕ ਰਿਹਾ ਤੇ ਕਾਗਜ਼ ਪਲੇਟ ਇਹ ਲਿਬਰਲਾਂ ਲਈ ਅੱਜ ਦਾ ਸਭ ਤੋਂ ਮਹੱਤਵਪੂਰਨ ਸਰਹੱਦੀ ਮੁੱਦਾ ਹੈ। Canada ਬਾਰਡਰ ਸਰਵਿਸਿਜ਼ ਏਜੰਸੀ ਨੇ ਕਾਗਜ਼ ਦੀਆਂ ਪਲੇਟਾਂ ਦੀ ਜਾਂਚ ਦਾ ਐਲਾਨ ਕਰਨਾ ਸ਼ੁਰੂ ਕਰ ਦਿੱਤਾ ਹੈ, ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਚੀਨ ਕੁਝ ਕਿਸਮਾਂ ਦੇ ਡਿਸਪੋਜ਼ੇਬਲ ਕਾਗਜ਼ ਦੀਆਂ ਪਲੇਟਾਂ, ਕਟੋਰੇ ਭੇਜ ਰਿਹਾ ਹੈ, ਜੋ ਕੈਨੇਡੀਅਨ ਉਦਯੋਗ ਨੂੰ ਨੁਕਸਾਨ ਪਹੁੰਚਾ ਰਹੇ ਨੇ। ਇਹ ਐਲਾਨ ਸੋਸ਼ਲ ਮੀਡੀਆ ਉੱਤੇ ਹਾਸੇ ਦਾ ਪਾਤਰ ਬਣ ਗਿਆ, ਕਿਉਂਕਿ ਲੋਕਾਂ ਨੇ ਮਜ਼ਾਕ ਉਡਾਉਂਦੇ ਹੋਏ ਜਵਾਬ ਦਿੱਤਾ ਹੈ ਕਿ ਉਹ ਹੁਣ ਬਹੁਤ ਸੁਰੱਖਿਅਤ ਮਹਿਸੂਸ ਕਰ ਰਹੇ ਨੇ, ਕਿਉਂਕਿ ਮਾਰਕ ਕਾਰਨੀ ਸਰਕਾਰ ਨੇ ਫੈਂਟਾਨਿਲ, ਗੈਰ ਕਾਨੂੰਨੀ ਬੰਦੂਕਾਂ ਦੀ ਬਜਾਏ ਕਾਗਜ਼ ਦੀਆਂ ਪਲੇਟਾਂ ਵੱਲ ਧਿਆਨ ਦਿੱਤਾ ਹੈ। ਏਜੰਸੀ ਨੇ ਆਪਣੀ ਇੱਕ ਪੋਸਟ ਵਿੱਚ ਕਿਹਾ ਹੈ ਕਿ CBSA ਦੀ ਜਾਂਚ CKF Inc ਦੁਆਰਾ ਦਾਇਰ ਕੀਤੀ ਗਈ ਸ਼ਿਕਾਇਤ ਤੋਂ ਬਾਅਦ ਕੀਤੀ ਗਈ ਹੈ। ਸ਼ਿਕਾਇਤਕਰਤਾ ਦਾ ਦੋਸ਼ ਹੈ ਕਿ ਡੰਪ ਕੀਤੇ ਗਏ ਆਯਾਤ ਦੀ ਮਾਤਰਾ ਵਿੱਚ ਵਾਧੇ ਦੇ ਨਤੀਜੇ ਵਜੋਂ ਉਹਨਾਂ ਨੂੰ ਕੀਮਤ ਦੇ ਵਿੱਚ ਕਮੀ, ਕੀਮਤ ਵਿੱਚ ਗਿਰਾਵਟ, ਵਿਕਰੀ ਵਿੱਚ ਕਮੀ, ਬਾਜ਼ਾਰ ਹਿੱਸੇਦਾਰੀ ਵਿੱਚ ਕਮੀ, ਸ਼ੁੱਧ ਆਮਦਨ ਅਤੇ ਮੁਨਾਫੇ ਦੇ ਵਿੱਚ ਕਮੀ, ਸਮਰੱਥਾ ਦੀ ਵਰਤੋਂ ਦੇ ਵਿੱਚ ਕਮੀ ਅਤੇ ਰੁਜ਼ਗਾਰ ਦੇ ਵਿੱਚ ਕਮੀ ਦੇ ਰੂਪ ਦੇ ਵਿੱਚ ਭੌਤਿਕ ਨੁਕਸਾਨ ਹੋਇਆ। ਇਹਦੇ ਵਿੱਚ ਅੱਗੇ ਕਿਹਾ ਗਿਆ ਕਿ CBSA ਅਤੇ ਕੈਨੇਡੀਅਨ ਇੰਟਰਨੈਸ਼ਨਲ ਟ੍ਰੇਡ ਟ੍ਰਿਬਿਊਨਲ ਦੋਵੇਂ ਜਾਂਚ ਦੇ ਵਿੱਚ ਭੂਮਿਕਾ ਨਿਭਾਉਂਦੇ ਨੇ ਤੇ CITT ਇਹ ਨਿਰਧਾਰਤ ਕਰਨ ਦੇ ਲਈ ਇੱਕ ਮੁੱਢਲੀ ਜਾਂਚ ਸ਼ੁਰੂ ਕਰੇਗਾ ਕਿ ਦਰਾਮਦ ਕੈਨੇਡੀਅਨ ਉਤਪਾਦਕਾਂ ਨੂੰ ਨੁਕਸਾਨ ਪਹੁੰਚਾ ਰਹੇ ਨੇ ਅਤੇ 15 ਦਸੰਬਰ 2025 ਤੱਕ ਇਹ ਫੈਸਲਾ ਜਾਰੀ ਕਰੇਗਾ। ਇਸ ਦੇ ਨਾਲ ਹੀ CBSA ਜਾਂਚ ਕਰੇਗਾ ਕਿ ਦਰਾਮਦਾਂ Canada ਦੇ ਵਿੱਚ ਅਨੁਚਿਤ ਕੀਮਤਾਂ ਉੱਤੇ ਵੇਚ ਰਹੀਆਂ।
ਜਾ ਰਹੀਆਂ ਨੇ ਜਾਂ ਫਿਰ ਸਬਸਿਡੀ ਦਿੱਤੀ ਜਾ ਰਹੀ ਹੈ ਤੇ 13 ਜਨਵਰੀ 2026 ਤੱਕ ਇੱਕ ਮੁੱਢਲੀ ਫੈਸਲਾ ਲਵੇਗਾ। ਕੰਜ਼ਰਵੇਟਿਵ ਨੇਤਾ ਸ਼ੁਭ ਮਜ਼ੂਮਦਾਰ ਦੇ ਵੱਲੋਂ ਇਸ ਅਜੀਬ ਜਾਂਚ ਨੂੰ ਲੈ ਕੇ ਪੋਸਟ ਕੀਤਾ ਗਿਆ ਹੈ, ਕਾਗਜ਼ ਪਲੇਟਾਂ ਫੈਂਟਾਨਿਲ ਨਹੀਂ, ਸੁਰੱਖਿਆ ਸਰਹੱਦਾਂ ਨਹੀਂ, ਸਾਡੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਬੰਦੂਕਾਂ ਨੂੰ ਆਉਣ ਤੋਂ ਨਹੀਂ ਰੋਕ ਰਿਹਾ ਤੇ ਕਾਗਜ਼ ਪਲੇਟ। ਇਹ ਲਿਬਰਲਾਂ ਲਈ ਅੱਜ ਦਾ ਸਭ ਤੋਂ ਮਹੱਤਵਪੂਰਨ ਸਰਹੱਦੀ ਮੁੱਦਾ ਹੈ। Canada ਬਾਰਡਰ ਸਰਵਿਸਿਜ਼ ਏਜੰਸੀ ਨੇ ਕਾਗਜ਼ ਦੀਆਂ ਪਲੇਟਾਂ ਦੀ ਜਾਂਚ ਦਾ ਐਲਾਨ ਕਰਨਾ ਸ਼ੁਰੂ ਕਰ ਦਿੱਤਾ ਹੈ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਚੀਨ ਕੁਝ ਕਿਸਮਾਂ ਦੇ ਡਿਸਪੋਜ਼ੇਬਲ ਕਾਗਜ਼ ਦੀਆਂ ਪਲੇਟਾਂ, ਕਟੋਰੇ ਭੇਜ ਰਿਹਾ ਹੈ ਜੋ ਕੈਨੇਡੀਅਨ ਉਦਯੋਗ ਨੂੰ ਨੁਕਸਾਨ ਪਹੁੰਚਾ ਰਹੇ ਨੇ। ਇਹ ਐਲਾਨ ਸੋਸ਼ਲ ਮੀਡੀਆ ਉੱਤੇ ਹਾਸੇ ਦਾ ਪਾਤਰ ਬਣ ਗਿਆ, ਕਿਉਂਕਿ ਲੋਕਾਂ ਨੇ ਮਜ਼ਾਕ ਉਡਾਉਂਦੇ ਹੋਏ ਜਵਾਬ ਦਿੱਤਾ ਹੈ ਕਿ ਉਹ ਹੁਣ ਬਹੁਤ ਸੁਰੱਖਿਅਤ ਮਹਿਸੂਸ ਕਰ ਰਹੇ ਨੇ, ਕਿਉਂਕਿ ਮਾਰਕ ਕਾਰਨੀ ਸਰਕਾਰ ਨੇ ਫੈਂਟਾਨਿਲ ਗੈਰ ਕਾਨੂੰਨੀ ਬੰਦੂਕਾਂ ਦੀ ਬਜਾਏ ਕਾਗਜ਼ ਦੀਆਂ ਪਲੇਟਾਂ ਵੱਲ ਧਿਆਨ ਦਿੱਤਾ ਹੈ। ਏਜੰਸੀ ਨੇ ਆਪਣੀ ਇੱਕ ਪੋਸਟ ਵਿੱਚ ਕਿਹਾ ਹੈ ਕਿ CBSA ਦੀ ਜਾਂਚ CKF Inc ਦੁਆਰਾ ਦਾਇਰ ਕੀਤੀ ਗਈ ਸ਼ਿਕਾਇਤ ਤੋਂ ਬਾਅਦ ਕੀਤੀ ਗਈ ਹੈ। ਸ਼ਿਕਾਇਤਕਰਤਾ ਦਾ ਦੋਸ਼ ਹੈ ਕਿ ਡੰਪ ਕੀਤੇ ਗਏ ਆਯਾਤ ਦੀ ਮਾਤਰਾ ਵਿੱਚ ਵਾਧੇ ਦੇ ਨਤੀਜੇ ਵਜੋਂ ਉਹਨਾਂ ਨੂੰ ਕੀਮਤ ਦੇ ਵਿੱਚ ਕਮੀ, ਕੀਮਤ ਵਿੱਚ ਗਿਰਾਵਟ, ਵਿਕਰੀ ਵਿੱਚ ਕਮੀ, ਬਾਜ਼ਾਰ ਹਿੱਸੇਦਾਰੀ ਵਿੱਚ ਕਮੀ, ਸ਼ੁੱਧ ਆਮਦਨ ਅਤੇ ਮੁਨਾਫੇ ਦੇ ਵਿੱਚ ਕਮੀ, ਸਮਰੱਥਾ ਦੀ ਵਰਤੋਂ ਦੇ ਵਿੱਚ ਕਮੀ ਅਤੇ ਰੁਜ਼ਗਾਰ ਦੇ ਵਿੱਚ ਕਮੀ ਦੇ ਰੂਪ ਦੇ ਵਿੱਚ ਭੌਤਿਕ ਨੁਕਸਾਨ ਹੋਇਆ। ਇਹਦੇ ਵਿੱਚ ਅੱਗੇ ਕਿਹਾ ਗਿਆ ਕਿ CBSA ਅਤੇ ਕੈਨੇਡੀਅਨ ਇੰਟਰਨੈਸ਼ਨਲ ਟ੍ਰੇਡ ਟ੍ਰਿਬਿਊਨਲ ਦੋਵੇਂ ਜਾਂਚ ਦੇ ਵਿੱਚ ਭੂਮਿਕਾ ਨਿਭਾਉਂਦੇ ਨੇ ਤੇ CITT ਇਹ ਨਿਰਧਾਰਤ ਕਰਨ ਦੇ ਲਈ ਇੱਕ ਮੁੱਢਲੀ ਜਾਂਚ ਸ਼ੁਰੂ ਕਰੇਗਾ ਕਿ ਦਰਾਮਦ ਕੈਨੇਡੀਅਨ ਉਤਪਾਦਕਾਂ ਨੂੰ ਨੁਕਸਾਨ ਪਹੁੰਚਾ ਰਹੇ ਨੇ ਅਤੇ 15 ਦਸੰਬਰ 2025 ਤੱਕ ਇਹ ਫੈਸਲਾ ਜਾਰੀ ਕਰੇਗਾ। ਇਸ ਦੇ ਨਾਲ ਹੀ CBSA ਜਾਂਚ ਕਰੇਗਾ ਕਿ ਦਰਾਮਦਾਂ Canada ਦੇ ਵਿੱਚ ਅਨੁਚਿਤ ਕੀਮਤਾਂ ਉੱਤੇ ਵੇਚੀਆਂ ਜਾ ਰਹੀਆਂ ਨੇ ਜਾਂ ਫਿਰ ਸਬਸਿਡੀ ਦਿੱਤੀ ਜਾ ਰਹੀ ਹੈ ਤੇ 13 ਜਨਵਰੀ 2026 ਤੱਕ ਇੱਕ ਮੁੱਢਲੀ ਫੈਸਲਾ ਲਵੇਗਾ। ਕੰਜ਼ਰਵੇਟਿਵ ਨੇਤਾ ਸ਼ੁਭ ਮਜ਼ੂਮਦਾਰ ਦੇ ਵੱਲੋਂ ਇਸ ਅਜੀਬ ਜਾਂਚ ਨੂੰ ਲੈ ਕੇ ਪੋਸਟ ਕੀਤਾ ਗਿਆ ਹੈ, ਕਾਗਜ਼ ਪਲੇਟਾਂ ਫੈਂਟਾਨਿਲ ਨਹੀਂ, ਸੁਰੱਖਿਆ ਸਰਹੱਦਾਂ ਨਹੀਂ, ਸਾਡੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਬੰਦੂਕਾਂ ਨੂੰ ਆਉਣ ਤੋਂ ਨਹੀਂ ਰੋਕ ਰਿਹਾ ਤੇ ਕਾਗਜ਼ ਪਲੇਟ। ਇਹ ਲਿਬਰਲਾਂ ਲਈ ਅੱਜ ਦਾ ਸਭ ਤੋਂ ਮਹੱਤਵਪੂਰਨ ਸਰਹੱਦੀ ਮੁੱਦਾ ਹੈ। Canada ਬਾਰਡਰ ਸਰਵਿਸਿਜ਼ ਏਜੰਸੀ ਨੇ ਕਾਗਜ਼ ਦੀਆਂ ਪਲੇਟਾਂ ਦੀ ਜਾਂਚ ਦਾ ਐਲਾਨ ਕਰਨਾ ਸ਼ੁਰੂ ਕਰ ਦਿੱਤਾ ਹੈ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਚੀਨ ਕੁਝ ਕਿਸਮਾਂ ਦੇ ਡਿਸਪੋਜ਼ੇਬਲ ਕਾਗਜ਼ ਦੀਆਂ ਪਲੇਟਾਂ, ਕਟੋਰੇ ਭੇਜ ਰਿਹਾ ਹੈ ਜੋ ਕੈਨੇਡੀਅਨ ਉਦਯੋਗ ਨੂੰ ਨੁਕਸਾਨ ਪਹੁੰਚਾ ਰਹੇ ਨੇ। ਇਹ ਐਲਾਨ ਸੋਸ਼ਲ ਮੀਡੀਆ ਉੱਤੇ ਹਾਸੇ ਦਾ ਪਾਤਰ ਬਣ ਗਿਆ, ਕਿਉਂਕਿ ਲੋਕਾਂ ਨੇ ਮਜ਼ਾਕ ਉਡਾਉਂਦੇ ਹੋਏ ਜਵਾਬ ਦਿੱਤਾ ਹੈ ਕਿ ਉਹ ਹੁਣ ਬਹੁਤ ਸੁਰੱਖਿਅਤ ਮਹਿਸੂਸ ਕਰ ਰਹੇ ਨੇ, ਕਿਉਂਕਿ ਮਾਰਕ ਕਾਰਨੀ ਸਰਕਾਰ ਨੇ ਫੈਂਟਾਨਿਲ ਗੈਰ ਕਾਨੂੰਨੀ ਬੰਦੂਕਾਂ ਦੀ ਬਜਾਏ ਕਾਗਜ਼ ਦੀਆਂ ਪਲੇਟਾਂ ਵੱਲ ਧਿਆਨ ਦਿੱਤਾ ਹੈ। ਏਜੰਸੀ ਨੇ ਆਪਣੀ ਇੱਕ ਪੋਸਟ ਵਿੱਚ ਕਿਹਾ ਹੈ ਕਿ CBSA ਦੀ ਜਾਂਚ CKF Inc ਦੁਆਰਾ ਦਾਇਰ ਕੀਤੀ ਗਈ ਸ਼ਿਕਾਇਤ ਤੋਂ ਬਾਅਦ ਕੀਤੀ ਗਈ ਹੈ। ਸ਼ਿਕਾਇਤਕਰਤਾ ਦਾ ਦੋਸ਼ ਹੈ ਕਿ ਡੰਪ ਕੀਤੇ ਗਏ ਆਯਾਤ ਦੀ ਮਾਤਰਾ ਵਿੱਚ ਵਾਧੇ ਦੇ ਨਤੀਜੇ ਵਜੋਂ ਉਹਨਾਂ ਨੂੰ ਕੀਮਤ ਦੇ ਵਿੱਚ ਕਮੀ, ਕੀਮਤ ਵਿੱਚ ਗਿਰਾਵਟ, ਵਿਕਰੀ ਵਿੱਚ ਕਮੀ, ਬਾਜ਼ਾਰ ਹਿੱਸੇਦਾਰੀ ਵਿੱਚ ਕਮੀ, ਸ਼ੁੱਧ ਆਮਦਨ ਅਤੇ ਮੁਨਾਫੇ ਦੇ ਵਿੱਚ ਕਮੀ, ਸਮਰੱਥਾ ਦੀ ਵਰਤੋਂ ਦੇ ਵਿੱਚ ਕਮੀ ਅਤੇ ਰੁਜ਼ਗਾਰ ਦੇ ਵਿੱਚ ਕਮੀ ਦੇ ਰੂਪ ਦੇ ਵਿੱਚ ਭੌਤਿਕ ਨੁਕਸਾਨ ਹੋਇਆ। ਇਹਦੇ ਵਿੱਚ ਅੱਗੇ ਕਿਹਾ ਗਿਆ ਕਿ CBSA ਅਤੇ ਕੈਨੇਡੀਅਨ ਇੰਟਰਨੈਸ਼ਨਲ ਟ੍ਰੇਡ ਟ੍ਰਿਬਿਊਨਲ ਦੋਵੇਂ ਜਾਂਚ ਦੇ ਵਿੱਚ ਭੂਮਿਕਾ ਨਿਭਾਉਂਦੇ ਨੇ ਤੇ CITT ਇਹ ਨਿਰਧਾਰਤ ਕਰਨ ਦੇ ਲਈ ਇੱਕ ਮੁੱਢਲੀ ਜਾਂਚ ਸ਼ੁਰੂ ਕਰੇਗਾ ਕਿ ਦਰਾਮਦ ਕੈਨੇਡੀਅਨ ਉਤਪਾਦਕਾਂ ਨੂੰ ਨੁਕਸਾਨ ਪਹੁੰਚਾ ਰਹੇ ਨੇ ਅਤੇ 15 ਦਸੰਬਰ 2025 ਤੱਕ ਇਹ ਫੈਸਲਾ ਜਾਰੀ ਕਰੇਗਾ। ਇਸ ਦੇ ਨਾਲ ਹੀ CBSA ਜਾਂਚ ਕਰੇਗਾ ਕਿ ਦਰਾਮਦਾਂ Canada ਦੇ ਵਿੱਚ ਅਨੁਚਿਤ ਕੀਮਤਾਂ ਉੱਤੇ ਵੇਚੀਆਂ ਜਾ ਰਹੀਆਂ ਨੇ ਜਾਂ ਫਿਰ ਸਬਸਿਡੀ ਦਿੱਤੀ ਜਾ ਰਹੀ ਹੈ ਅਤੇ 13 ਜਨਵਰੀ 2026 ਤੱਕ ਇੱਕ ਮੁੱਢਲੀ ਫੈਸਲਾ ਲਵੇਗਾ। ਕੰਜ਼ਰਵੇਟਿਵ ਨੇਤਾ ਸ਼ੁਭ ਮਜ਼ੂਮਦਾਰ ਦੇ ਵੱਲੋਂ ਇਸ ਅਜੀਬ ਜਾਂਚ ਨੂੰ ਲੈ ਕੇ ਪੋਸਟ ਕੀਤਾ ਗਿਆ ਹੈ, ਕਾਗਜ਼ ਪਲੇਟਾਂ ਫੈਂਟਾਨਿਲ ਨਹੀਂ, ਸੁਰੱਖਿਆ ਸਰਹੱਦਾਂ ਨਹੀਂ, ਸਾਡੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਬੰਦੂਕਾਂ ਨੂੰ ਆਉਣ ਤੋਂ ਨਹੀਂ ਰੋਕ ਰਿਹਾ ਤੇ ਕਾਗਜ਼ ਪਲੇਟ ਇਹ ਲਿਬਰਲਾਂ ਲਈ ਅੱਜ ਦਾ ਸਭ ਤੋਂ ਮਹੱਤਵਪੂਰਨ ਸਰਹੱਦੀ ਮੁੱਦਾ ਹੈ। Canada ਬਾਰਡਰ ਸਰਵਿਸਿਜ਼ ਏਜੰਸੀ ਨੇ ਕਾਗਜ਼ ਦੀਆਂ ਪਲੇਟਾਂ ਦੀ ਜਾਂਚ ਦਾ ਐਲਾਨ ਕਰਨਾ ਸ਼ੁਰੂ ਕਰ ਦਿੱਤਾ ਹੈ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਚੀਨ ਕੁਝ ਕਿਸਮਾਂ ਦੇ ਡਿਸਪੋਜ਼ੇਬਲ ਕਾਗਜ਼ ਦੀਆਂ ਪਲੇਟਾਂ, ਕਟੋਰੇ ਭੇਜ ਰਿਹਾ ਹੈ ਜੋ ਕੈਨੇਡੀਅਨ ਉਦਯੋਗ ਨੂੰ ਨੁਕਸਾਨ ਪਹੁੰਚਾ ਰਹੇ ਨੇ। ਇਹ ਐਲਾਨ ਸੋਸ਼ਲ ਮੀਡੀਆ ਉੱਤੇ ਹਾਸੇ ਦਾ ਪਾਤਰ ਬਣ ਗਿਆ ਕਿਉਂਕਿ ਲੋਕਾਂ ਨੇ ਮਜ਼ਾਕ ਉਡਾਉਂਦੇ ਹੋਏ ਜਵਾਬ ਦਿੱਤਾ ਹੈ ਕਿ ਉਹ ਹੁਣ ਬਹੁਤ ਸੁਰੱਖਿਅਤ ਮਹਿਸੂਸ ਕਰ ਰਹੇ ਨੇ ਕਿਉਂਕਿ ਮਾਰਕ ਕਾਰਨੀ ਸਰਕਾਰ ਨੇ ਫੈਂਟਾਨਿਲ, ਗੈਰ ਕਾਨੂੰਨੀ ਬੰਦੂਕਾਂ ਦੀ ਬਜਾਏ ਕਾਗਜ਼ ਦੀਆਂ ਪਲੇਟਾਂ ਵੱਲ ਧਿਆਨ ਦਿੱਤਾ ਹੈ। ਏਜੰਸੀ ਨੇ ਆਪਣੀ ਇੱਕ ਪੋਸਟ ਵਿੱਚ ਕਿਹਾ ਹੈ ਕਿ CBSA ਦੀ ਜਾਂਚ CKF Inc ਦੁਆਰਾ ਦਾਇਰ ਕੀਤੀ ਗਈ ਸ਼ਿਕਾਇਤ ਤੋਂ ਬਾਅਦ ਕੀਤੀ ਗਈ ਹੈ। ਸ਼ਿਕਾਇਤਕਰਤਾ ਦਾ ਦੋਸ਼ ਹੈ ਕਿ ਡੰਪ ਕੀਤੇ ਗਏ ਆਯਾਤ ਦੀ ਮਾਤਰਾ ਵਿੱਚ ਵਾਧੇ ਦੇ ਨਤੀਜੇ ਵਜੋਂ ਉਹਨਾਂ ਨੂੰ ਕੀਮਤ ਦੇ ਵਿੱਚ ਕਮੀ, ਕੀਮਤ ਵਿੱਚ ਗਿਰਾਵਟ, ਵਿਕਰੀ ਵਿੱਚ ਕਮੀ, ਬਾਜ਼ਾਰ ਹਿੱਸੇਦਾਰੀ ਵਿੱਚ ਕਮੀ, ਸ਼ੁੱਧ ਆਮਦਨ ਅਤੇ ਮੁਨਾਫੇ ਦੇ ਵਿੱਚ ਕਮੀ, ਸਮਰੱਥਾ ਦੀ ਵਰਤੋਂ ਦੇ ਵਿੱਚ ਕਮੀ ਅਤੇ ਰੁਜ਼ਗਾਰ ਦੇ ਵਿੱਚ ਕਮੀ ਦੇ ਰੂਪ ਦੇ ਵਿੱਚ ਭੌਤਿਕ ਨੁਕਸਾਨ ਹੋਇਆ। ਇਹਦੇ ਵਿੱਚ ਅੱਗੇ ਕਿਹਾ ਗਿਆ ਕਿ CBSA ਅਤੇ ਕੈਨੇਡੀਅਨ ਇੰਟਰਨੈਸ਼ਨਲ ਟ੍ਰੇਡ ਟ੍ਰਿਬਿਊਨਲ ਦੋਵੇਂ ਜਾਂਚ ਦੇ ਵਿੱਚ ਭੂਮਿਕਾ ਨਿਭਾਉਂਦੇ ਨੇ ਤੇ CITT ਇਹ ਨਿਰਧਾਰਤ ਕਰਨ ਦੇ ਲਈ ਇੱਕ ਮੁੱਢਲੀ ਜਾਂਚ ਸ਼ੁਰੂ ਕਰੇਗਾ ਕਿ ਦਰਾਮਦ ਕੈਨੇਡੀਅਨ ਉਤਪਾਦਕਾਂ ਨੂੰ ਨੁਕਸਾਨ ਪਹੁੰਚਾ ਰਹੇ ਨੇ ਅਤੇ 15 ਦਸੰਬਰ 2025 ਤੱਕ ਇਹ ਫੈਸਲਾ ਜਾਰੀ ਕਰੇਗਾ। ਇਸ ਦੇ ਨਾਲ ਹੀ CBSA ਜਾਂਚ ਕਰੇਗਾ ਕਿ ਦਰਾਮਦਾਂ Canada ਦੇ ਵਿੱਚ ਅਨੁਚਿਤ ਕੀਮਤਾਂ ਉੱਤੇ ਵੇਚੀਆਂ ਜਾ ਰਹੀਆਂ ਨੇ ਜਾਂ ਫਿਰ ਸਬਸਿਡੀ ਦਿੱਤੀ ਜਾ ਰਹੀ ਹੈ ਅਤੇ 13 ਜਨਵਰੀ 2026 ਤੱਕ ਇੱਕ ਮੁੱਢਲੀ ਫੈਸਲਾ ਲਵੇਗਾ। ਕੰਜ਼ਰਵੇਟਿਵ ਨੇਤਾ ਸ਼ੁਭ ਮਜ਼ੂਮਦਾਰ ਦੇ ਵੱਲੋਂ ਇਸ ਅਜੀਬ ਜਾਂਚ ਨੂੰ ਲੈ ਕੇ ਪੋਸਟ ਕੀਤਾ ਗਿਆ ਹੈ, ਕਾਗਜ਼ ਪਲੇਟਾਂ ਫੈਂਟਾਨਿਲ ਨਹੀਂ, ਸੁਰੱਖਿਆ ਸਰਹੱਦਾਂ ਨਹੀਂ, ਸਾਡੇ ਦੇਸ਼ ਦੇ ਵਿੱਚ ਗੈਰ ਕਾਨੂੰਨੀ ਬੰਦੂਕਾਂ ਨੂੰ ਆਉਣ ਤੋਂ ਨਹੀਂ ਰੋਕ ਰਿਹਾ ਤੇ ਕਾਗਜ਼ ਪਲੇਟ ਇਹ ਲਿਬਰਲਾਂ ਲਈ ਅੱਜ ਦਾ ਸਭ ਤੋਂ ਮਹੱਤਵਪੂਰਨ ਸਰਹੱਦੀ ਮੁੱਦਾ ਹੈ।